KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਸਬਜ਼ੀ ਮੰਡੀ ਸ਼ਹਿਰ ਨਕੋਦਰ ਵਿਖੇ, ਜਿੱਥੇ ਕਿ ਅੱਜ ਲੰਗਰ ਲਗਾਏ ਗਏ ਨੇ। ਔਰ ਲੰਗਰ ਲਗਾਉਣ ਦੀ ਵਜ੍ਹਾ ਹੈ, ਸਾਰੇ ਵੀਰਾਂ ਨੂੰ ਪਤਾ ਹੈ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਅਯੁੱਧਿਆ ਦੇ ਵਿੱਚ ਜਿਹੜਾ ਭਵਯ ਔਰ ਸੁਨਹਿਰੀ ਮੰਦਿਰ ਅ, ਲ- ਅ, ਬਣਾਇਆ ਗਿਆ, ਉਸ ਉਪਲਕਸ਼ ਦੇ ਵਿੱਚ ਲੰਗਰ ਸੂਬਾ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਵੀ ਲਗਾਏ ਗਏ ਨੇ। ਸੋ ਆਓ, ਅ, ਗੁਰੂ ਕਿਰਪਾ ਦੁਕਾਨ ਤੇ ਅਸੀਂ ਖੜੇ ਹਾਂ, ਜਿਨ੍ਹਾਂ ਵੀਰਾਂ ਵੱਲੋਂ ਅੱਜ ਲੰਗਰ ਲਗਾਇਆ ਗਿਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ ਜੀ।
ਸ਼੍ਰੀ ਰਾਮ ਜੀ।
ਵੀਰ ਜੀ, ਅਹ ਕਿੰਨੀ ਕੁ ਖੁਸ਼ੀ ਹੈ ਅੱਜ? ਤੁਹਾਨੂੰ ਪਤਾ ਕਿ ਅਯੁੱਧਿਆ ਵਿਖੇ ਮੰਦਿਰ ਜਿਹੜਾ ਅਹ ਭਗਵਾਨ ਸ਼੍ਰੀ ਰਾਮ ਜੀ ਦਾ ਬਣਾਇਆ ਗਿਆ ਔਰ ਅੱਜ ਪ੍ਰਾਣ ਪ੍ਰਤਿਸ਼ਠਾ ਵੀ ਅਹ ਕੀਤੀ ਗਈ ਹੈ।
ਬਹੁਤ ਖੁਸ਼ੀ ਹੈ ਜੀ। ਉਸ ਖੁਸ਼ੀ ਦੇ ਵਿੱਚ ਅੱਜ ਲੰਗਰ ਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬੇਲਪੂਰੀ, ਸਮੋਸਿਆਂ ਦਾ ਲੰਗਰ ਲੱਗ ਰਿਹਾ ਹੈ।
ਔਰ ਅਹ ਲੰਗਰ ਕਿੰਨੇ ਕੁ ਵਜੇ ਸ਼ੁਰੂ ਕੀਤਾ ਗਿਆ ਹੈ?
ਲੰਗਰ ਤਕਰੀਬਨ ਜੀ ਬਾਰਾਂ ਕੁ ਵਜੇ ਸ਼ੁਰੂ ਕੀਤਾ ਗਿਆ ਹੈ।
ਜਿਵੇਂ ਕਿ ਸ਼ਹਿਰ ਨਕੋਦਰ ਦੇ ਵਿੱਚ ਵੀ ਕਾਫੀ ਵੱਖ-ਵੱਖ ਚੌਂਕਾਂ ਦੇ ਵਿੱਚ ਲੰਗਰ ਲਗਾਏ ਗਏ ਨੇ, ਸੇਮ ਉਸੇ ਤਰ੍ਹਾਂ ਸਬਜ਼ੀ ਮੰਡੀ ਨਕੋਦਰ ਵਿਖੇ ਵੀ ਇਹ ਲੰਗਰ ਲਗਾਇਆ ਗਿਆ। ਔਰ ਸਾਡੇ ਨਾਲ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ।
ਜੈ ਸ਼੍ਰੀ ਰਾਮ ਜੀ। ਅਯੁੱਧਿਆ ਵਿੱਚ ਹੋ ਰਹੀ ਹੋ ਗਈ ਜੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਬਹੁਤ ਬਹੁਤ ਅੱਜ ਤਾਂ ਸਾਡੇ ਸ਼ਹਿਰ ਨਕੋਦਰ ਦੇ ਵਿੱਚ ਬਹੁਤ ਜਗ੍ਹਾ ਤੇ ਲੰਗਰ ਲਗਾਇਆ ਗਿਆ ਜੀ। ਸਾਰਾ ਸ਼ਹਿਰ ਪੂਰਾ ਰਾਮਮਈ ਹੋਇਆ ਪਿਆ ਜੀ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ, ਤੁਸੀਂ ਸਮਝੋ ਵੀ ਪੂਰਾ ਦੀਵਾਲੀ ਵਾਲਾ ਮਾਹੌਲ ਬਣਿਆ ਹੋਇਆ ਜੀ। ਲੋਕੀ ਬਹੁਤ ਹੁਮ ਹੁਮ ਹੁਮਾ ਕੇ ਪਹੁੰਚੇ ਹੋਏ ਆ ਜੀ। ਅਸੀਂ ਆਪਣੇ ਵੱਲੋਂ ਅਤੇ ਮੇਰੇ ਰਾਮ ਵੈਲਫੇਅਰ ਕਲੱਬ ਦੀ ਸਾਰੀ ਟੀਮ ਵੱਲੋਂ ਪੂਰੇ ਪ੍ਰਭੂ ਪ੍ਰੇਮੀਆਂ ਦਾ ਜੀ ਲੱਖ ਲੱਖ ਵਧਾਈ ਦਿੰਦੇ ਆ ਅਤੇ ਧੰਨਵਾਦ ਕਰਦੇ ਆ ਜੀ। ਜੈ ਸ਼੍ਰੀ ਰਾਮ।
ਵੀਰ ਜੀ, ਕੀ ਨਾਮ ਹੈ ਤੁਹਾਡਾ? ਨਾਮ ਵੀ ਆਪ-
ਮੇਰਾ ਨਾਮ ਹੈ ਜੀ ਲਾਡੀ ਮਹਾਜਨ, ਪ੍ਰਧਾਨ ਮੇਰੇ ਰਾਮ ਵੈਲਫੇਅਰ ਕਲੱਬ ਤੋਂ ਜੀ। ਅਸੀਂ ਕਲੱਬ ਦੇ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਪ੍ਰਭੂ ਪ੍ਰੇਮੀਆਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ ਜੀ ਅੱਜ ਦੇ ਉਤਸਵ ਦੀ ਅਤੇ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਸਾਰਿਆਂ ਨੂੰ ਖੁਸ਼ੀਆਂ ਭਰਾ ਮਾਹੌਲ ਦੇਵੇ। ਜੈ ਸ਼੍ਰੀ ਰਾਮ ਜੀ।
ਹਾਂਜੀ, ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਨੀ ਹੈ ਜੀ, ਹਨੀ ਜਗਵਾਲ।
ਸੋ ਕਿਵੇਂ ਲੱਗ ਰਿਹਾ ਹੈ ਅੱਜ ਅ, ਸੂਬਾ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸਥਾਨਾਂ ਵਿੱਚ ਲੰਗਰ ਲਗਾਏ ਗਏ ਨੇ? ਅ, ਸਾਰਿਆਂ ਨੂੰ ਪਤਾ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਅਯੁੱਧਿਆ ਦੇ ਵਿੱਚ ਭਵਯ ਮੰਦਿਰ ਬਣਾਇਆ ਗਿਆ ਔਰ ਅੱਜ ਪ੍ਰਤਾ ਅ, ਜਿਹੜੀ ਪ- ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ। ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ। ਸ਼ਹਿਰ ਦੇ ਵਿੱਚ ਸਾਰਾ ਮਾਹੌਲ ਇੰਨਾ ਵਧੀਆ ਹੋਇਆ ਪਿਆ ਆ। ਹਰ ਜਗ੍ਹਾ ਤੇ, ਹਰ ਥਾਂ ਤੇ ਲੰਗਰ ਲੱਗੇ ਹੋਏ ਆ। ਅਲੱਗ-ਅਲੱਗ ਕਮੇਟੀਆਂ ਨੇ, ਅਲੱਗ-ਅਲੱਗ ਸੰਸਥਾਵਾਂ ਨੇ ਲੰਗਰ ਲਾਏ ਹੋਏ ਆ ਤੇ ਲੰਗਰ ਲਾ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ।
ਔਰ ਸਾਡੇ ਨਾਲ ਕੁਝ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹੈਗਾ ਅੰਕੁਰ ਮਹਾਜਨ।
ਕਿਵੇਂ ਲੱਗ ਰਿਹਾ ਅੱਜ? ਇਹ ਬਹੁਤ ਹੀ ਸੁਨਹਿਰੀ ਮੌਕਾ ਹੈ ਔਰ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ ਸ਼ਹਿਰ ਨਕੋਦਰ ਵਿਖੇ।
ਹਾਂਜੀ ਸਰ, ਬਿਲਕੁਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਪੂਰੇ ਪੰਜ ਸੌ ਸਾਲ ਬਾਅਦ ਸ਼੍ਰੀ ਰਾਮ ਜੀ ਦਾ ਆਪਣਾ ਮੰਦਿਰ ਦਾ ਉਦਘਾਟਨ ਹੋਇਆ ਵਾ ਅਯੁੱਧਿਆ ਦੇ ਵਿੱਚ, ਉਹਦੇ ਉਪਲਕਸ਼ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਬੜਾ ਹਰਸ਼ੋੱਲਾਸ ਆ। ਥਾਂ ਥਾਂ ਲੰਗਰ ਲਗਾਏ ਗਏ ਨੇ ਬਹੁਤ ਤੇ ਬਹੁਤ ਜ਼ਿਆਦਾ ਖੁਸ਼ੀਆਂ ਵਾਲਾ ਮਾਹੌਲ ਆ ਤੇ ਇਸ ਕਰਕੇ ਅੱਜ ਇੱਥੇ ਵੀ ਲੰਗਰ ਲੱਗਾ ਹੋਇਆ ਵਾ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਭਰਾਵਾਂ ਵੱਲੋਂ ਤੇ ਪੂਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ। ਜੈ ਸ਼੍ਰੀ ਰਾਮ ਜੀ।
ਇਹ ਸਨ ਸ਼ਹਿਰ ਨਕੋਦਰ ਤੋਂ ਸਾਡੇ ਨਾਲ ਅ, ਜੁੜੇ ਕੁਝ ਵੀਰ। ਤੁਸੀਂ ਵੇਖ ਰਹੇ ਸੀ KD World Punjabi News, cameraman Manik Kaura ਦੇ ਨਾਲ ਮੈਂ ਰਾਜੇਸ਼ ਕੁਮਾਰ।